ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ, ਤੇ ਇਸ ਟਾਈਮ ਤੁਸੀਂ ਸਾਡੇ ਪਿੱਛੇ ਲਾਈਵ ਤਸਵੀਰਾਂ ਦੇ ਵਿੱਚ ਬੱਚੇ, ਸੋਹਣੇ ਸੋਹਣੇ ਬੱਚੇ ਦੇਖ ਰਹੇ ਹੋ ਅਜੀਤ ਸਿੰਘ ਅਕੈਡਮੀ ਤੋਂ, ਔਰ ਬਹੁਤ ਵਧੀਆ ਇਹਨਾਂ ਨੇ ਪਰਫਾਰਮੈਂਸ ਕੀਤੀ ਹੈ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਚੱਤਰਵਾਂ ਗਣਤੰਤਰ ਦਿਵਸ ਜਿਹੜਾ ਰੋਪੜ ਜ਼ਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ, ਬਹੁਤ ਹੀ ਸ਼ਾਨ ਸ਼ੌਕਤ ਦੇ ਤੇ ਸਾਰੇ ਸਕੂਲ ਉਰੇ ਪਹੁੰਚਦੇ ਨੇ। ਆਪਾਂ ਗੱਲ ਕਰਾਂਗੇ। ਅਹ ਕੀ ਨਾਮ ਹੈ ਬੱਚੇ?
ਮੇਰਾ ਨਾਮ ਕੁਨਿਸ਼ਕਾ ਮੌਦਗਿਲ ਹੈ।
ਅਹ ਕਿਹੜੇ ਸਕੂਲ ਤੋਂ?
ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਤੋਂ ਹੈ।
ਠੀਕ ਹੈ, ਅੱਜ ਕੀ ਤੁਸੀਂ ਪਰਫਾਰਮੈਂਸ ਕੀਤਾ ਹੈ?
ਅੱਜ ਅਸੀਂ ਆਪਣਾ ਬੈਂਡ ਡਿਸਪਲੇ ਕਰਨ ਆਏ ਸੀਗੇ ਗਣਤੰਤਰ ਦਿਵਸ ਪਰ, ਤੇ ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਡਿਸਪਲੇ ਕਰਦੇ ਹੋਏ, ਤੇ ਸਾਡੇ ਸਕੂਲ ਨੂੰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਹਨਾਂ ਨੇ ਇੰਨੀ ਸਾਰੀ ਫੀਲਡਸ ਵਿੱਚ ਮੌਕਾ ਲੈਣ ਦਾ ਸਾਨੂੰ ਉਹ ਕੀਤਾ, ਤੇ ਧੰਨਵਾਦ ਸਰ।
ਤੇ ਤੁਹਾਡੇ ਸਕੂਲ ਵੱਲੋਂ ਕੀ ਕੀ ਜਿਹੜੀ ਐਕਟੀਵਿਟੀ ਕਰਾਈ ਜਾਂਦੀ ਆ ਔਰ ਬਾਕੀ ਸਕੂਲਾਂ ਨਾਲੋਂ ਤੁਹਾਡਾ ਸਕੂਲ ਕਿਵੇਂ ਲੱਗਦਾ?
ਸਾਡੇ ਸਕੂਲ ਦੀ ਯੂਨੀਫਾਰਮ ਸਭ ਤੋਂ ਚੰਗੀ ਹੈ, ਜੋ ਸਭ ਤੋਂ ਮੇਨ ਚੀਜ਼ ਹੈ। ਨਾਲੇ ਸਾਡੇ ਸਾਡਾ ਬੋਲਣ ਦਾ ਤਰੀਕਾ, ਸਾਡੇ ਲਿਖਣ ਦਾ ਤਰੀਕਾ, ਸਾਡੇ ਖੜ੍ਹਨ ਦਾ ਤਰੀਕਾ ਸਭ ਤੋਂ ਚੰਗਾ ਕਰਿਆ ਜਾਂਦਾ ਸਾਡੇ ਸਕੂਲ 'ਚ।
ਇਹ ਜਿਹੜਾ ਇਹਨਾਂ ਦਾ ਸਿਹਰਾ, ਅੱਜ ਤੁਸੀਂ ਪੂਰੇ ਡਰੈਸ ਦੇ ਵਿੱਚ ਪਰਫਾਰਮੈਂਸ ਕੀਤੀ ਆ, ਬਹੁਤ ਹੀ ਵਧੀਆ ਪਰਫਾਰਮੈਂਸ ਕੀਤੀ ਆ, ਇਹਨਾਂ ਦਾ ਸਿਹਰਾ ਆਪਣੇ ਟੀਚਰ ਨੂੰ ਦੋਗੇ ਜਾਂ ਆਪਣੇ ਪੇਰੈਂਟਸ ਨੂੰ ਦੋਗੇ?
ਅਸੀਂ ਆਪਣੇ ਪੇਰੈਂਟਸ ਨੂੰ ਵੀ ਦੇਵਾਂਗੇ, ਟੀਚਰਸ ਨੂੰ ਵੀ ਦੇਵਾਂਗੇ, ਸਪੈਸ਼ਲੀ ਸਾਡੇ ਬੈਂਡ ਮਾਸਟਰ ਮਨਪ੍ਰੀਤ ਸਰ ਨੂੰ, ਕਿਉਂਕਿ ਉਹਨਾਂ ਨੇ ਸਾਨੂੰ ਬਹੁਤ ਪ੍ਰੈਕਟਿਸ ਵੀ ਕਰਾਈ, ਨਾਲ ਸਾਡੇ ਟੀਚਰਸ ਨੇ ਵੀ ਬਹੁਤ ਹੈਲਪ ਕੀਤੀ ਸਾਡੀ। ਅਸੀਂ ਬਹੁਤ ਧੰਨਵਾਦ ਉਹਨਾਂ ਦੇ।
Thank you. ਤੇ ਉਹਨਾਂ ਦੇ ਨਾਲ ਹੀ ਸਾਡੇ ਨਾਲ ਜਿਹੜੇ ਟੀਚਰ ਸਾਹਿਬਾਨ ਹੈ, ਉਹ ਵੀ ਖੜੇ ਆ। ਅ, ਪਹਿਲਾਂ ਤਾਂ ਅਸੀਂ ਜੀ ਸਟਾਰ ਟੀਮ ਵੱਲੋਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਤੁਹਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ। ਕਿਵੇਂ ਦੇਖਦੇ ਹੋ ਅੱਜ ਦੇ ਪਚੱਤਰਵਾਂ ਗਣਤੰਤਰ ਦਿਵਸ ਜਿਹੜਾ ਮਨੋ- ਰੋਪੜ ਜ਼ਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ, ਤੁਹਾਡੇ ਸਕੂਲ ਵੱਲੋਂ ਬਹੁਤ ਹੀ ਵਧੀਆ ਪਰਫਾਰਮੈਂਸ ਕੀਤੀ ਗਈ ਆ, ਕਿਵੇਂ ਦੇਖਦੇ ਹੋ ਅੱਜ?
ਬਹੁਤ ਆਨੰਦ ਆਇਆ ਜੀ, ਅ, ਬੱਚਿਆਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ। ਓਵਰਆਲ ਜਿਹੜਾ ਫੰਕਸ਼ਨ ਹੈ, ਬਹੁਤ ਵਧੀਆ ਚੱਲ ਰਿਹਾ ਹੈ ਤੇ ਉਮੀਦ ਹੈ ਕਿ ਅ, ਜਿਸ ਤਰ੍ਹਾਂ ਬੱਚਿਆਂ ਨੇ ਪਰਫਾਰਮ ਕੀਤਾ, ਹਰੇਕ ਫੀਲਡ 'ਚ ਬੱਚੇ ਸਾਡੇ ਇਸ ਤਰ੍ਹਾਂ ਹੀ ਪਰਫਾਰਮ ਕਰਦੇ ਹੈ। ਇਹ ਚਾਹੇ ਖੇਲ ਦਾ ਖੇਤਰ ਹੋਵੇ, ਪੜ੍ਹਾਈ ਦਾ ਖੇਤਰ ਹੋਵੇ, ਓਵਰਆਲ ਡਿਵੈਲਪਮੈਂਟ, ਸਟੇਜ ਪਰਫਾਰਮੈਂਸ, ਹਰੇਕ ਵਿੱਚ ਸਾਡੇ ਬੱਚੇ ਅੱਛਾ ਪਰਫਾਰਮ ਕਰਦੇ ਹੈ।
Thank you. ਤੇ ਅੱਜ ਦਾ ਜਿਹੜਾ ਲਾਈਵ ਤਸਵੀਰਾਂ ਜੀ ਸਟਾਰ ਟੀਮ ਵੱਲੋਂ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।